ਉਹ ਜਿਹੜੇ ਹੱਥ ਨੇ ਮਿਹਨਤ ਕਰਦੇ, ਉਹ ਜਿਹੜੇ ਹੱਥ ਨੇ ਮਿਹਨਤ ਕਰਦੇ, ਉਹ ਦਿਖਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਸਾਨੂੰ ਸੰਭਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਸਾਨੂੰ ਸੰਭਾਲਣੇ ਵੀ ਆਉਂਦੇ ਨੇ। ਅੰਗਰੇਜ਼ਾਂ ਛੱਡਿਆ ਭਾਰਤ ਮਾਂ ਨੂੰ, ਅੰਗਰੇਜ਼ਾਂ ਛੱਡਿਆ ਭਾਰਤ ਮਾਂ ਨੂੰ, ਆਈ ਚਿਹਰੇ ਤੇ ਮੁਸਕਾਨ। ਫਿਰ ਜਨਮੇ ਦੋ ਪੁੱਤਰ ਧੀਆਂ, ਆਜ਼ਾਦੀ ਤੇ ਸੰਵਿਧਾਨ। ਉਹ ਜਨਮ ਦਾਤੇ ਹਾਂ ਅਸੀਂ ਜਿਨ੍ਹਾਂ ਦੇ, ਉਹ ਜਨਮ ਦਾਤੇ ਹਾਂ ਅਸੀਂ ਜਿਨ੍ਹਾਂ ਦੇ, ਉਹ ਸਾਨੂੰ ਪਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਸਾਨੂੰ ਸੰਭਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਉਹ ਸਾਨੂੰ।